ਦੋਸਤੋ, ਇੱਕ ਧੀ ਦਾਜ ਮੰਗਣ ਵਾਲਿਆਂ ਦਾ ਸ਼ਿਕਾਰ ਹੋ ਗਈ ਆ। ਤੁਹਾਨੂੰ ਦੱਸ ਦਈਏ ਕਿ ਇੱਕ ਲਾੜੀ ਹੁੰਦੀ ਆ ਜਿਹਦੇ ਹੱਥਾਂ ਦੇ ਉੱਪਰ ਮਹਿੰਦੀ ਲੱਗੀ ਹੁੰਦੀ ਤੇ ਮਹਿੰਦੀ ਲਗਾ ਕੇ ਉਹ ਗੈਸਟ ਹਾਊਸ ਦੇ ਵਿੱਚ ਬੈਠੀ ਆਪਣੇ ਲਾੜੇ ਦੀ ਵੇਟ ਕਰ ਰਹੀ ਹੁੰਦੀ ਆ। ਪਰ ਦੂਜੇ ਪਾਸੇ ਜਿਹੜੇ ਕੁੜੀ ਦੇ ਪਰਿਵਾਰਕ ਮੈਂਬਰ ਹੁੰਦੇ ਆ, ਉਹਨਾਂ ਨੇ 500 ਲੋਕਾਂ ਦੇ ਖਾਣੇ ਦਾ ਪ੍ਰਬੰਧ ਕੀਤਾ ਹੁੰਦਾ ਏ। ਪਰ ਜਦੋਂ ਜਿਹੜਾ ਲਾੜਾ ਏ ਉਹ ਹਲੇ ਨਹੀਂ ਆਉਂਦਾ ਗੈਸਟ ਹਾਊਸ ਦੇ ਵਿੱਚ, ਤੇ ਜਿਹੜੀ ਲਾੜੀ ਦਾ ਚਾਚਾ ਹੁੰਦਾ ਏ ਉਹ ਲਾੜੇ ਨੂੰ ਫੋਨ ਕਰਦਾ ਏ, ਪਰ ਜਿਹੜਾ ਲਾੜਾ ਹੁੰਦਾ ਏ ਉਹ ਫੋਨ ਨਹੀਂ ਚੁੱਕਦਾ। ਫਿਰ ਬਾਰ-ਬਾਰ ਜਦੋਂ ਲਾੜੀ ਦਾ ਚਾਚਾ ਲਾੜੇ ਨੂੰ ਫੋਨ ਕਰਦਾ ਏ ਤਾਂ ਜਿਹੜਾ ਲਾੜਾ ਹੁੰਦਾ ਏ ਉਹ ਫੋਨ ਚੱਕ ਕੇ ਇੱਕ ਅਜਿਹੀ ਮੰਗ ਕਰਦਾ ਏ ਕਿ ਜਿਹੜਾ ਚਾਚਾ ਹੁੰਦਾ ਏ ਨਾ ਚਾਹ ਕੇ ਵੀ ਜਿਹੜੀ ਮੰਗ ਨੂੰ ਨਹੀਂ ਰੋਕ ਸਕਦਾ ਸੀ, ਫਿਰ ਵੀ ਆਪਣੀ ਭਤੀਜੀ ਦਾ ਵਿਆਹ ਕਰਵਾਉਣ ਦੇ ਲਈ ਉਸ ਮੰਗ ਨੂੰ ਪੂਰਾ ਕੀਤਾ ਏ। ਤਾਂ ਜਿਹੜਾ ਲਾੜਾ ਏ ਉਹ ਲਾੜੀ ਦੇ ਚਾਚੇ ਨੂੰ ਇਦਾਂ ਕਹਿੰਦਾ ਕਿ ਮੈਨੂੰ ਇੱਕ ਕਾਰ ਚਾਹੀਦੀ ਆ, ਤੇ ਜਿਹੜਾ ਲਾੜੀ ਦਾ ਜਿਹੜਾ ਚਾਚਾ ਹੁੰਦਾ ਏ ਉਹ ਉਸ ਨੂੰ ਕਹਿੰਦਾ ਕਿ ਅਸੀਂ ਤੈਨੂੰ ਜਿਹੜੀ ਆਗੀ ਵੈਗਨਰ ਜਿਹੜੀ ਕਾਰ ਦਵਾ ਦਾਂਗੇ। ਪਰ ਦੂਜੇ ਪਾਸੇ ਜਿਹੜਾ ਲਾੜਾ ਹੁੰਦਾ ਏ ਉਹ ਕਹਿੰਦਾ, ਨਾ ਜੀ, ਮੈਨੂੰ ਤਾਂ ਜਿਹੜੀ ਆ ਟੌਪ ਮਾਡਲ ਜਿਹੜੀ ਆ ਅਰਟੀਗਾ ਜਿਹੜੀ ਕਾਰ ਹੁੰਦੀ ਆ, ਮੈਨੂੰ ਤਾਂ ਉਹੀ ਚਾਹੀਦੀ ਆ। ਪਰ ਜਿਹੜਾ ਲਾੜੀ ਦਾ ਜਿਹੜਾ ਚਾਚਾ ਹੁੰਦਾ ਏ ਉਹ ਉਸ ਨੂੰ ਕਹਿੰਦਾ ਵੀ ਸਾਡੇ 'ਚ ਇੰਨੀ ਜਿਹੜੀ ਆ ਹੈਸੀਅਤ ਹੈ ਨਹੀਂ ਵੀ ਜਿਹੜੀ ਤੈਨੂੰ ਅਸੀਂ ਇੰਨੀ ਮਹਿੰਗੀ ਜਿਹੜੀ ਆ ਕਾਰ ਦਵਾ ਦਈਏ। ਪਰ ਜਿਹੜਾ ਲਾੜਾ ਹੁੰਦਾ ਏ ਉਹ ਆਪਣੀ ਜਿੱਦ ਤੇ ਖੜਾ ਹੁੰਦਾ ਏ। ਉਹ ਆਪਣੀ ਜਿੱਦ ਨੂੰ ਪੁਗਾਉਣ ਦੇ ਲਈ ਉਹ ਲਾੜੀ ਦੇ ਚਾਚੇ ਨਾਲ ਬਹਿਸ ਕਰਦਾ ਏ, ਤਾਂ ਤੁਰੰਤ ਹੀ ਜਿਹੜੀ ਕੁੜੀ ਦਾ ਜਿਹੜਾ ਚਾਚਾ ਹੁੰਦਾ ਏ ਉਹ ਰੋਣ ਲੱਗ ਜਾਂਦਾ ਏ। ਪਰ ਦੂਜੇ ਪਾਸੇ ਜਦੋਂ ਲਾੜੇ ਦੀ ਮੰਗ ਜਿਹੜੀ ਹੁੰਦੀ ਉਸ ਨੂੰ ਪੂਰਾ ਨਹੀਂ ਕੀਤਾ ਜਾਂਦਾ, ਤੇ ਫਿਰ ਜਿਹੜਾ ਲਾੜਾ ਤੇ ਉਸਦੇ ਪਰਿਵਾਰਕ ਮੈਂਬਰ ਅਤੇ ਜਿਹੜੇ ਉਸਦੇ ਜਿਹੜੇ ਰਿਸ਼ਤੇਦਾਰ ਹੁੰਦੇ ਆ, ਉਹ ਗੈਸਟ ਹਾਊਸ ਦੇ ਵਿੱਚ ਜਿਹੜਾ ਉਹਨਾਂ ਨੇ ਮੰਗਣੀ ਦਾ ਪ੍ਰੋਗਰਾਮ ਰੱਖਿਆ ਹੁੰਦਾ ਏ ਉਹ ਉੱਥੇ ਸ਼ਾਮਿਲ ਨਹੀਂ ਹੁੰਦੇ, ਉਸ ਪ੍ਰੋਗਰਾਮ ਵਿੱਚ ਸ਼ਾਮਿਲ ਨਹੀਂ ਹੁੰਦੇ। ਤਾਂ ਬਾਅਦ ਵਿੱਚ ਜਦੋਂ ਜਿਹੜੀ ਕੁੜੀ ਦਾ ਚਾਚਾ ਹੁੰਦਾ ਏ ਉਹ ਫਿਰ ਸਾਰੀਆਂ ਚੀਜ਼ਾਂ ਤੋਂ ਅੱਕ ਕੇ ਫਿਰ ਕੁੜੀ ਦਾ ਚਾਚਾ ਤੇ ਉਸ ਦਾ ਜਿਹੜੇ ਪਰਿਵਾਰਕ ਮੈਂਬਰ ਆ ਉਹ ਜਿਹੜਾ ਪੁਲਿਸ ਸਟੇਸ਼ਨ ਜਾਂਦੇ ਆ, ਉੱਥੇ ਜਾ ਕੇ ਜਿਹੜੀ ਆ FIR ਜਿਹੜੀ ਦਰਜ ਕਰਵਾਉਂਦੇ ਆ। ਪਰ ਜਿਹੜੀ ਪੁਲਿਸ ਹੁੰਦੀ ਆ ਉਹਨਾਂ ਨੇ FIR ਜਿਹੜੀ ਦਰਜ ਕਰ ਲਈ ਗਈ ਹੁੰਦੀ ਆ, ਤੇ ਸਾਰੀ ਘਟਨਾ ਬਾਰੇ ਪਰਿਵਾਰਕ ਮੈਂਬਰਾਂ ਨੇ ਇਹ ਕਿਹਾ ਕਿ ਜਿਹੜਾ ਲਾੜਾ ਹੁੰਦਾ ਏ ਉਸ ਨੇ ਦਾਜ ਦੀ ਮੰਗ ਕੀਤੀ ਆ, ਪਰ ਸਾਡੇ ਤੋਂ ਜਿੰਨਾ ਵੀ ਹੋ ਸਕਿਆ ਸੀ ਅਸੀਂ ਦਾਜ ਦੇ ਵਿੱਚ ਜੋ ਵੀ ਸਮਾਨ ਦੇਣਾ ਹੁੰਦਾ ਉਹ ਵੀ ਅਸੀਂ ਗੈਸਟ ਹਾਊਸ ਦੇ ਵਿੱਚ ਸਜਾ ਕੇ ਰੱਖਿਆ ਸੀ। ਪਰ ਸਾਨੂੰ ਨਹੀਂ ਪਤਾ ਸੀ ਕਿ ਜਿਹੜਾ ਲਾੜਾ ਏ ਉਹ ਇੱਕ ਹੋਰ ਜਿਹੜੀ ਆ ਦਾਜ ਦੀ ਮੰਗ ਕਰੇਗਾ, ਕਿ ਉਹ ਦਾਜ ਦੀ ਇੱਦਾਂ ਦੀ ਮੰਗ ਕਰੇਗਾ ਜਿਹੜੀ ਸਾਡੀ ਹੈਸੀਅਤ ਤੋਂ ਜ਼ਿਆਦਾ ਉੱਪਰ ਆ, ਵੀ ਸਾਡੀ ਹੈਸੀਅਤ ਇੰਨੀ ਹੈ ਨਹੀਂ ਵੀ ਜਿਹੜੀ ਉਹ ਚੀਜ਼ ਅਸੀਂ ਲੈ ਕੇ ਦੇ ਦਈਏ। ਪਰ ਫਿਰ ਵੀ ਅਸੀਂ ਉਸ ਲਾੜੇ ਨੂੰ ਇੱਦਾਂ ਵੀ ਕਿਹਾ ਸੀ ਵੀ ਜੇਕਰ ਤੂੰ ਗੱਡੀ ਲੈਣਾ ਚਾਹੁੰਦਾ ਵੀ ਆ, ਅਸੀਂ ਤੈਨੂੰ ਗੱਡੀ ਦਵਾ ਦਾਂਗੇ, ਜਿਹੜੀ ਵੈਗਨਰ ਗੱਡੀ ਹੁੰਦੀ ਆ ਉਹ ਅਸੀਂ ਦਵਾ ਦਾਂਗੇ। ਪਰ ਜਿਹੜਾ ਲਾੜਾ ਹੁੰਦਾ ਉਹ ਆਪਣੀ ਜਿੱਦ ਤੇ ਖੜਾ ਹੁੰਦਾ, ਉਹ ਕਹਿੰਦਾ ਨਹੀਂ, ਮੈਨੂੰ ਤਾਂ ਜਿਹੜੀ ਆ ਅਰਟੀਗਾ ਜਿਹੜੀ ਕਾਰ ਚਾਹੀਦੀ ਆ। ਪਰ ਇਹ ਸਾਰਾ ਮਾਮਲਾ ਜਦੋਂ ਪੁਲਿਸ ਸਟੇਸ਼ਨ ਵਿੱਚ ਦੱਸਿਆ ਗਿਆ ਤਾਂ ਇਸ ਮਾਮਲੇ ਉੱਪਰ ਜਿਹੜੀ ਸ਼ਿਕਾਇਤ ਦਰਜ ਕਰਵਾਈ ਆ ਤੇ ਪੀੜਤ ਪਰਿਵਾਰ ਨੇ, ਕੁੜੀ ਦੇ ਪਰਿਵਾਰ ਨੇ ਇੱਦਾਂ ਕਿਹਾ ਕਿ ਇਸ ਮੁੰਡੇ ਦੇ ਉੱਪਰ ਅਤੇ ਉਹਦੇ ਪਰਿਵਾਰ ਦੇ ਉੱਪਰ ਇੰਨੀ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ ਕਿ ਅੱਗੇ ਤੋਂ ਕਿਸੇ ਵੀ ਧੀ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ ਦੇ ਨਾਲ ਇੱਦਾਂ ਦੀ ਜਿਹੜੀ ਹੈਗੀ ਹਰਕਤ ਨਾ ਕਰਨ। ਤਾਂ ਹੁਣ ਪੁਲਿਸ ਨੇ ਜਿਹੜੀ ਹੈਗੀ FIR ਦਰਜ ਕਰ ਲਈ ਗਈ ਆ, ਉਸ ਤੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਆ। ਅਤੇ ਤੁਹਾਨੂੰ ਕੀ ਲੱਗਦਾ ਹੈ ਕਿ ਮੁੰਡੇ ਨੇ ਜਿਹੜਾ ਦਾਜ ਮੰਗਿਆ ਹੈ ਉਹ ਸਹੀ ਆ ਜਾਂ ਗਲਤ ਆ? ਤਾਂ ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।